ਇੱਕ ਵਾਰੀ ਦਸਵੇਂ ਪਾਤਸ਼ਾਹ ਸ੍ਰੀ guru govind singh ji ਦਾ ਸੱਚਾ ਸਿੱਖ, ਜਿਹੜਾ ਕਿ ਪਿੰਡ-ਪਿੰਡ ਜਾ ਕੇ ਸਿੱਖੀ ਦਾ ਪ੍ਰਚਾਰ ਕਰਦਾ ਸੀ, ਇੱਕ ਦਿਨ ਗੁਰੂ ਦਾ ਉਹ ਸਿੱਖ ਸਿੱਖੀ ਦਾ ਪ੍ਰਚਾਰ ਕਰਦਿਆਂ-ਕਰਦਿਆਂ ਕਾਫੀ ਦੂਰ ਦੇ ਪਿੰਡਾਂ ਵਿੱਚ ਚਲਾ ਗਿਆ ਤੇ ਵਾਪਸ ਆਉਂਦਿਆਂ-ਆਉਂਦਿਆਂ ਉਸ ਨੂੰ ਰਾਤ ਪੈ ਗਈ। ਤਾਂ ਸਿੰਘ ਨੇ ਸੋਚਿਆ ਕਿ ਰਾਤ ਬਹੁਤ ਜ਼ਿਆਦਾ ਹੋ ਚੁੱਕੀ ਹੈ, ਕਿਉਂ ਨਾ ਅੱਜ ਦੀ ਰਾਤ ਇਸ ਜੰਗਲ ਵਿੱਚ ਹੀ ਗੁਜ਼ਾਰ ਲਵਾਂ ਤੇ ਸਵੇਰੇ ਦਿਨ ਚੜ੍ਹਦਿਆਂ ਹੀ ਸ੍ਰੀ ਅਨੰਦਪੁਰ ਸਾਹਿਬ ਵੱਲ ਨੂੰ ਚਾਲੇ ਪਾ ਦਿਆਂਗਾ। ਇੰਨਾ ਸੋਚ ਕੇ ਉਹ ਗੁਰੂ ਦਾ ਸਿੱਖ ਸਾਹਮਣੇ ਦਿਖਾਈ ਦੇ ਰਹੀ ਇੱਕ ਪੱਥਰ ਦੀ ਮੜ੍ਹੀ 'ਤੇ ਲੰਬਾ ਪੈ ਗਿਆ ਤੇ ਛੇਤੀ ਹੀ ਉਸ ਦੀ ਅੱਖ ਲੱਗ ਗਈ। ਸਵੇਰੇ ਜਦੋਂ ਉਸ ਦੀ ਅੱਖ ਖੁੱਲ੍ਹੀ ਤਾਂ ਨਿਤਨੇਮ ਕਰਨ ਤੋਂ ਬਾਅਦ ਉਹ ਸਿੰਘ ਅੱਗੇ ਵੱਲ ਨੂੰ ਚਾਲੇ ਪਾਉਣ ਲੱਗਾ। ਤਾਂ ਜਦ ਉਸਨੇ ਥੱਲੇ ਵੱਲ ਝਾਤੀ ਮਾਰੀ ਤਾਂ ਉਹ ਕੀ ਦੇਖਦਾ ਹੈ ਕਿ ਉਹ ਰਾਤ ਭਰ ਇੱਕ ਕਰੜੇ ਪੀਰ ਦੀ ਮੜ੍ਹੀ 'ਤੇ ਸੁੱਤਾ ਰਿਹਾ ਸੀ, ਜਿਸ ਨੂੰ ਦੇਖ ਕੇ ਉਹ ਸਿੰਘ ਇੱਕਦਮ ਥੋੜ੍ਹਾ ਜਿਹਾ ਘਬਰਾ ਗਿਆ, ਕਿਉਂਕਿ ਉਸਨੇ ਸੁਣਿਆ ਹੋਇਆ ਸੀ ਕਿ ਕਰੜਾ ਪੀਰ ਉਸ ਦੀ ਮੜ੍ਹੀ ਦਾ ਨਰਾਦਰ ਕਰਨ ਵਾਲਿਆਂ ਨੂੰ ਪੁੱਠਾ ਟੰਗ ਦਿੰਦਾ ਹੈ। ਇਹ ਸੋਚਦਿਆਂ ਹੀ ਉਸ ਸਿੱਖ ਨੇ ਆਪਣੇ ਦੋਨੋਂ ਹੱਥ ਜੋੜੇ ਤੇ ਮੜ੍ਹੀ ਨੂੰ ਮੱਥਾ ਟੇਕਦਿਆਂ ਬੇਨਤੀ ਕੀਤੀ ਕਿ ਹੇ ਪੀਰ ਜੀ, ਕਿਰਪਾ ਕਰਕੇ ਮੈਨੂੰ ਮਾਫ਼ ਕਰ ਦਿਓ, ਕਿਉਂਕਿ ਮੇਰੇ ਕੋਲੋਂ ਇਹ ਗਲਤੀ ਅਣਜਾਣੇ ਵਿੱਚ ਹੋਈ ਹੈ। ਬਸ ਇੰਨਾ ਕਹਿਣ ਦੀ ਦੇਰ ਸੀ ਕਿ ਪੀਰ ਨੇ ਉਸ ਸਿੱਖ ਨੂੰ ਪੁੱਠਾ ਟੰਗ ਦਿੱਤਾ, ਜਿਸ ਤੋਂ ਬਾਅਦ ਉਸ ਸਿੱਖ ਨੇ ਬਥੇਰੇ ਉਸ ਪੀਰ ਦੇ ਅੱਗੇ ਹੱਥ ਪੈਰ ਜੋੜੇ, ਬਹੁਤ ਹੀ ਤਰਲੇ ਮਿੰਨਤਾਂ ਕੀਤੀਆਂ, ਪਰ ਉਸ ਪੀਰ ਨੇ ਉਸ ਸਿੰਘ ਦੀ ਇੱਕ ਨਾ ਸੁਣੀ ਤੇ ਉਸ ਨੂੰ ਪੁੱਠਾ ਹੀ ਟੰਗੀ ਰੱਖਿਆ। ਲਾਗੇ ਦੇ ਪਿੰਡਾਂ ਵਿੱਚ ਇਹ ਖਬਰ।
ਜੰਗਲ ਦੀ ਅੱਗ ਦੇ ਵਾਂਗ ਫੈਲ ਗਈ ਕਿ ਗੁਰੂ ਦਾ ਸਿੱਖ ਕਰੜੇ ਪੀਰ ਨੇ ਪੁੱਠਾ ਟੰਗ ਦਿੱਤਾ ਹੈ। ਤੇ ਇਹ ਖਬਰ ਮਿਲਦਿਆਂ ਹੀ ਪਿੰਡਾਂ ਦੇ ਲੋਕ ਇਕੱਠੇ ਹੋਣਾ ਸ਼ੁਰੂ ਹੋ ਗਏ, ਕਿਉਂਕਿ ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਜਿਸ ਸਿੰਘ ਦਾ ਗੁਰੂ ਇੰਨਾ ਮਹਾਨ ਸੰਤ ਸਿਪਾਹੀ ਹੋਵੇ, ਉਸ ਦੇ ਸਿੱਖ ਨੂੰ ਕੋਈ ਪੀਰ ਕਿਵੇਂ ਟੰਗ ਸਕਦਾ ਹੈ। ਹੁਣ ਤੱਕ ਸਿੰਘ ਨੂੰ ਵੀ ਅਹਿਸਾਸ ਹੋ ਚੁੱਕਿਆ ਸੀ ਕਿ ਉਸਨੇ ਪੀਰ ਸਾਹਮਣੇ ਸਿਰ ਝੁਕਾ ਕੇ ਕਿੱਡੀ ਵੱਡੀ ਗਲਤੀ ਕੀਤੀ ਹੈ। ਸਿੰਘ ਨੇ ਆਪਣੇ ਮਨ ਹੀ ਮਨ ਵਿੱਚ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅੱਗੇ ਅਰਦਾਸ ਕੀਤੀ ਕਿ ਹੇ ਕਲਗੀਧਰ ਪਾਤਸ਼ਾਹ, ਮੇਰੇ ਕੋਲੋਂ ਬਹੁਤ ਵੱਡੀ ਭੁੱਲ ਹੋ ਚੁੱਕੀ ਹੈ ਕਿ ਮੈਂ ਆਪਣੇ ਅਕਾਲ ਪੁਰਖ ਵਾਹਿਗੁਰੂ ਨੂੰ ਛੱਡ ਕੇ ਇਸ ਪੀਰ ਅੱਗੇ ਮੱਥਾ ਟੇਕ ਦਿੱਤਾ। ਕਿਰਪਾ ਕਰਕੇ ਮੇਰੀ ਭੁੱਲ ਬਖਸ਼ਾਓ ਤੇ ਆ ਕੇ ਮੈਨੂੰ ਇਸ ਪੀਰ ਕੋਲੋਂ ਬਚਾਓ। ਕਲਗੀਧਰ ਪਾਤਸ਼ਾਹ ਇਹ ਸਭ ਦੇਖ ਰਹੇ ਸਨ ਤੇ ਜਿਵੇਂ ਹੀ ਉਹਨਾਂ ਦੇ ਸਿੰਘ ਨੇ ਉਹਨਾਂ ਨੂੰ ਯਾਦ ਕੀਤਾ ਤਾਂ ਗੁਰੂ ਸਾਹਿਬ ਜੀ ਤੁਰੰਤ ਘੋੜੇ ਤੇ ਸਵਾਰ ਹੋ ਕੇ ਉੱਥੇ ਆਣ ਪਹੁੰਚੇ ਤੇ ਜਾ ਕੇ ਪੀਰ ਨੂੰ ਕਿਹਾ ਕਿ ਹਾਂ ਭਾਈ, ਤੂੰ ਸਾਡਾ ਸਿੰਘ ਪੁੱਠਾ ਕਿਉਂ ਟੰਗਿਆ ਹੋਇਆ ਹੈ? ਤਾਂ ਪੀਰ ਨੇ ਆਪਣੇ ਦੋਨੋਂ ਹੱਥ ਜੋੜ ਕੇ ਤੇ ਸਿਰ ਝੁਕਾ ਕੇ ਗੁਰੂ ਜੀ ਨੂੰ ਆਖਿਆ ਕਿ ਮਹਾਰਾਜ ਜੀ, ਇਹ ਹੁਣ ਤੁਹਾਡਾ ਸਿੰਘ ਨਹੀਂ ਰਿਹਾ, ਕਿਉਂਕਿ ਜਦੋਂ ਤੱਕ ਇਹ ਤੁਹਾਡਾ ਸਿੰਘ ਸੀ ਉਦੋਂ ਤੱਕ ਮੈਂ ਇਸ ਦਾ ਵਾਲ ਵੀ ਵਿੰਗਾ ਨਹੀਂ ਕਰ ਪਾਇਆ। ਸਾਰੀ ਰਾਤ ਇਹ ਮੇਰੇ ਉੱਪਰ ਸੁੱਤਾ ਰਿਹਾ, ਪਰ ਉਸ ਵੇਲੇ ਇਹ ਆਪ ਜੀ ਦਾ ਸਿੰਘ ਸੀ। ਮੇਰੀ ਕੁਝ ਹਿੰਮਤ ਹੀ ਨਾ ਪਈ ਇਸ ਨੂੰ ਕੁਝ ਕਰਨ ਦੀ, ਪਰ ਜਦੋਂ ਇਸਨੇ ਮੇਰੇ ਸਾਹਮਣੇ ਆਪਣਾ ਸਿਰ ਹੀ ਝੁਕਾ ਦਿੱਤਾ ਤਾਂ ਇਹ ਹੁਣ ਮੇਰਾ ਹੈ। ਹੁਣ ਮੈਂ ਭਾਵੇਂ ਇਸ ਨੂੰ ਪੁੱਠਾ ਲਮਕਾ ਦੇਵਾਂ ਤੇ ਭਾਵੇਂ ਇਸ ਨੂੰ ਜ਼ਮੀਨ ਵਿੱਚ ਗੱਡ ਦੇਵਾਂ। ਤਦ ਕਲਗੀਆਂ ਵਾਲੇ ਪਾਤਸ਼ਾਹ ਨੇ ਉੱਥੇ ਮੌਜੂਦ ਸਾਰੀ ਸਿੱਖ ਸੰਗਤ ਨੂੰ ਬਚਨ ਕੀਤਾ ਕਿ ਸਾਨੂੰ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਲੜ ਲੱਗਣਾ ਚਾਹੀਦਾ ਹੈ। ਉਸ ਇੱਕ ਓੰਕਾਰ ਦਾ ਨਾਮ ਜਪੋ ਤੇ ਬਾਣੀ ਪੜ੍ਹੋ।
ਉਹ ਆਪੇ ਤੁਹਾਡੇ ਅੰਗ ਸੰਗ ਸਹਾਈ ਹੋਣਗੇ ਤੇ ਤੁਹਾਨੂੰ ਪਾਰ ਲੰਘਾਉਣਗੇ। ਜਗ੍ਹਾ ਜਗ੍ਹਾ 'ਤੇ ਮੱਥੇ ਨਾ ਰਗੜੋ ਤੇ ਆਪਣੇ ਵਾਹਿਗੁਰੂ 'ਤੇ ਭਰੋਸਾ ਰੱਖੋ। ਗੁਰੂ ਸਾਹਿਬ ਜੀ ਨੇ ਉਸ ਸਿੰਘ ਨੂੰ ਕਿਹਾ ਕਿ ਸੱਚੇ ਦਿਲੋਂ ਮੂਲ ਮੰਤਰ ਦਾ ਜਾਪ ਕਰੋ ਤੇ ਅਕਾਲ ਪੁਰਖ ਨੂੰ ਯਾਦ ਕਰੋ, ਧੰਨ ਗੁਰੂ ਨਾਨਕ ਦੇਵ ਜੀ ਆਪੇ ਭਲੀ ਕਰਨਗੇ। ਤਾਂ ਗੁਰੂ ਦੇ ਸਿੰਘ ਨੇ ਇੱਦਾਂ ਹੀ ਕੀਤਾ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਥੱਲੇ ਆ ਗਿਆ। ਕਰੜੇ ਪੀਰ ਨੇ ਗੁਰੂ ਸਾਹਿਬ ਜੀ ਦੇ ਅੱਗੇ ਬੇਨਤੀ ਕੀਤੀ ਕਿ ਮਹਾਰਾਜ ਜੀ, ਮੈਂ ਕਈ ਸੌ ਸਾਲਾਂ ਤੋਂ ਆਪ ਜੀ ਦਾ ਇੰਤਜ਼ਾਰ ਕਰ ਰਿਹਾ ਸੀ। ਮੈਂ ਆਪਣੇ ਵੇਲੇ ਦਾ ਬੜਾ ਕਰਾਮਾਤੀ ਪੀਰ ਸੀ, ਪਰ ਮੈਨੂੰ ਹੰਕਾਰ ਆ ਗਿਆ ਤੇ ਮੈਂ ਭੋਲੇ ਭਾਲੇ ਲੋਕਾਂ ਨੂੰ ਆਪਣੀਆਂ ਕਰਾਮਾਤਾਂ ਦੇ ਨਾਲ ਦੁਖੀ ਕਰਨ ਲੱਗ ਪਿਆ ਸਾਂ। ਫਿਰ ਇੱਕ ਦਿਨ ਰੱਬ ਦਾ ਸੱਚਾ ਪੀਰ ਇੱਕ ਇੱਥੇ ਆਇਆ ਤੇ ਮੈਂ ਉਸ ਪੀਰ ਦਾ ਵੀ ਬਹੁਤ ਨਿਰਾਦਰ ਕੀਤਾ, ਜਿਸ ਤੋਂ ਬਾਅਦ ਉਸ ਰੱਬ ਦੇ ਸੱਚੇ ਪੀਰ ਨੇ ਮੈਨੂੰ ਸਰਾਪ ਦੇ ਦਿੱਤਾ ਕਿ ਤੂੰ ਤੁਰੰਤ ਹੀ ਪੱਥਰ ਦੀ ਮੜੀ ਦੇ ਵਿੱਚ ਬਦਲ ਜਾਵੇਂ। ਉਹ ਫਕੀਰ ਇੱਕ ਰੱਬ ਦਾ ਸੱਚਾ ਭਗਤ ਸੀ ਤੇ ਉਸ ਦੇ ਬੋਲ ਕਬੂਲ ਹੋ ਗਏ ਤੇ ਮੈਂ ਉਸੇ ਵੇਲੇ ਪੱਥਰ ਦੀ ਮੜੀ ਵਿੱਚ ਸਮਾ ਗਿਆ। ਤੇ ਫਿਰ ਮੈਂ ਉਸ ਫਕੀਰ ਨੂੰ ਪੁੱਛਿਆ ਕਿ ਹੁਣ ਮੇਰੀ ਖਲਾਸੀ ਕਿੱਦਾਂ ਹੋਵੇਗੀ? ਤਦ ਉਸ ਫਕੀਰ ਨੇ ਮੈਨੂੰ ਦੱਸਿਆ ਕਿ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਦਸਵੇਂ ਜਾਮੇ ਵਿੱਚ ਇੱਥੇ ਆਉਣਗੇ ਤੇ ਫਿਰ ਤੇਰੀ ਖਲਾਸੀ ਹੋਵੇਗੀ। ਹੇ ਪੀਰਾਂ ਦੇ ਪੀਰ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਮੇਰੇ ਉੱਤੇ ਕਿਰਪਾ ਕਰੋ ਤੇ ਮੈਨੂੰ ਮੁਕਤੀ ਦਿਓ। ਤਾਂ ਗੁਰੂ ਜੀ ਨੇ ਫਰਮਾਇਆ ਕਿ ਤੂੰ ਆਪਣੀਆਂ ਕਰਾਮਾਤਾਂ ਦੇ ਨਾਲ ਦੀਨ ਦੁਖੀਆਂ ਨੂੰ ਬਹੁਤ ਤੰਗ ਕੀਤਾ ਸੀ, ਜਿਸ ਦੀ ਸਜ਼ਾ ਤੈਨੂੰ ਇਸੇ ਜਨਮ ਵਿੱਚ ਮਿਲ ਗਈ ਹੈ। ਹੁਣ ਤੂੰ ਸੱਚੇ ਦਿਲੋਂ ਉਸ ਅਕਾਲ ਪੁਰਖ ਅੱਗੇ ਆਪਣੇ ਕੀਤੇ ਹੋਏ ਗੁਨਾਹਾਂ ਦੀ ਤੌਬਾ ਕਰ, ਅਕਾਲ ਪੁਰਖ ਆਪੇ ਭਲੀ ਕਰਨਗੇ।
ਕਰੜੇ ਪੀਰ ਨੇ ਗੁਰੂ ਸਾਹਿਬ ਜੀ ਦੇ ਬਚਨਾਂ ਅਨੁਸਾਰ ਉੱਦਾਂ ਹੀ ਕੀਤਾ ਤਾਂ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਹੋਈ ਤੇ ਉਸ ਦੀ ਜੂਨੀ ਕੱਟੀ ਗਈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਸੋ ਉਮੀਦ ਕਰਦੇ ਹਾਂ ਜੀ ਤੁਹਾਨੂੰ ਅੱਜ ਦੀ ਸਾਖੀ ਬਹੁਤ ਵਧੀਆ ਲੱਗੀ ਹੋਵੇਗੀ। ਇਹੋ ਜਿਹੀਆਂ ਹੋਰ ਸਾਖੀਆਂ ਸੁਣਨ ਲਈ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਐਂਡ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ।